ਦੁਨੀਆ 'ਤੇ ਐਸੇ ਲੋਕ ਵੀ ਹੈਗੇ ਆ, ਜਦੋਂ ਆਪਾਂ ਕਦੇ ਲੋਕਾਂ ਦੇ ਕੋਲੇ ਖੜ੍ਹਦੇ ਹਾਂ ਜਾਂ ਬਹਿੰਦੇ ਹਾਂ ਤਾਂ ਆਪਾਂ ਨੂੰ ਨਵੀਆਂ ਗੱਲਾਂ ਪਤਾ ਲੱਗਦੀਆਂ। ਨਵੀਆਂ ਗੱਲਾਂ ਇੱਦਾਂ ਪਤਾ ਲੱਗਦੀਆਂ ਨੇ ਜਦੋਂ ਕੋਈ ਨਵਾਂ ਮੁੰਡਾ ਆਉਂਦਾ ਜਾਂ ਕੋਈ ਗੱਲਬਾਤ ਦੱਸਦਾ ਆਪਣੇ ਕੰਮ ਦੇ ਬਾਰੇ, ਆਪਣੇ ਮਾਲਕਾਂ ਦੇ ਬਾਰੇ ਜਾਂ ਜਿਹੜੇ ਲੋਕਾਂ ਦੇ ਥਰੂ ਉਹ ਆਉਂਦੇ ਨੇ, ਅਤੇ ਉਹਨਾਂ ਦੀਆਂ ਗੱਲਾਂ ਕਈ ਵਾਰੀ ਆਪਾਂ ਅਲੱਗ-ਅਲੱਗ ਨਵੇਂ ਬੰਦਿਆਂ ਤੋਂ ਸੁਣਦੇ ਹਾਂ। ਮੈਂ ਤਾਂ ਇਹ ਹੈਰਾਨ ਹੁੰਦਾ ਵੀ ਇਟਲੀ ਦੇ ਵਿੱਚ ਦਸ ਬਾਰਾਂ ਲੱਖ ਰੁਪਈਆ ਸਿਰਫ ਐਂਟਰੀ ਦਾ ਲਈ ਜਾਂਦੇ ਆ। ਮੈਂ ਤਾਂ ਇਹ ਹੈਰਾਨ ਹੁੰਦਾ ਯਾਰ, ਕੋਈ ਬੰਦਾ ਆਪਣਾ ਰਿਸ਼ਤੇਦਾਰ ਵੀ ਨਹੀਂ ਬਖਸ਼ਦਾ, ਕੋਈ ਆਪਣਾ ਯਾਰ ਦੋਸਤ ਵੀ ਨਹੀਂ ਬਖਸ਼ਦਾ। ਬੇਸ਼ੱਕ ਮੇਰੇ ਕੋਲੇ ਕੋਈ ਬਹੁਤ ਜ਼ਿਆਦਾ ਡਾਕੂਮੈਂਟ ਨਹੀਂ ਹੈਗੇ, ਕੋਈ ਮੇਰੇ ਕੋਲੇ ਮੈਨੂੰ ਕੋਈ ਐਕਸਪੀਰੀਅੰਸ ਨਹੀਂ ਹੈਗਾ ਇਟਲੀ ਦਾ। ਮੈਨੂੰ ਹਜੇ ਸਾਲ ਦੋ ਸਾਲ ਹੀ ਹੋਏ ਨੇ ਹਜੇ ਆਏ ਨੂੰ, ਇੰਨੀ ਬੋਲੀ ਵੀ ਨਹੀਂ ਆਉਂਦੀ, ਹਜੇ ਇੰਨਾ ਪਤਾ ਵੀ ਨਹੀਂ, ਪਰ ਮੈਂ ਜਦੋਂ ਗੱਲਾਂ ਸੁਣ ਕੇ ਹੈਰਾਨ ਹੁੰਦਾ ਯਾਰ, ਮੈਂ ਦੇਖਦਾ ਵੀ ਯਾਰ ਕਿੱਦਾਂ ਦੇ ਬੰਦੇ ਆ, ਸਿਰਫ ਐਂਟਰੀ ਦਾ ਯਾਰ ਬਾਰਾਂ ਲੱਖ ਰੁਪਈਆ, ਦਸ ਲੱਖ ਰੁਪਈਆ ਲੋਕ ਲੈਂਦੇ ਨੇ, ਹੈ ਨਾ। ਉਰੇ ਦੇਖੋ ਜਿਹੜਾ ਕੰਮ ਆ, ਕੰਮ ਇੱਥੇ ਹਰ ਇੱਕ ਬੰਦੇ ਨੂੰ ਮਿਲ ਜਾਂਦਾ, ਕੰਮ ਦੀ ਕੋਈ ਘਾਟ ਨਹੀਂ ਹੁੰਦੀ। ਪੰਜ ਸਾਲ ਤੱਕ ਬੰਦਾ ਰਹੀ ਜਾਵੇ ਕੋਈ ਚੱਕਰ ਵਾਲੀ ਗੱਲ ਨਹੀਂ, ਦਸ ਸਾਲ ਤੱਕ ਬੰਦਾ ਰਹੀ ਜਾਵੇ ਕੋਈ ਚੱਕਰ ਵਾਲੀ ਗੱਲ ਨਹੀਂ। ਜਦੋਂ ਤੁਹਾਡੇ ਕੋਲੇ ਪੇਪਰ ਹੁੰਦੇ ਨੇ, ਤੁਸੀਂ ਉਦੋਂ ਤੋਂ ਇਟਲੀ ਦੇ ਵਿੱਚ ਰਜਿਸਟਰਡ ਹੋ ਜਾਂਦੇ ਹੋ। ਤੁਹਾਡਾ ਜਿਹੜਾ ਮਤਲਬ ਕਹਿ ਦਈਏ ਖਾਤਾ ਲਿਖਤੀ ਰੂਪ ਦੇ ਵਿੱਚ ਤੁਸੀਂ ਇੱਥੇ ਇਟਲੀ ਦੇ ਵਿੱਚ ਐਂਟਰ ਹੋ ਜਾਂਦੇ ਹੋ ਜਦੋਂ ਤੁਹਾਡੇ ਸਾਰੇ ਡਾਕੂਮੈਂਟ ਬਣ ਜਾਂਦੇ ਆ, ਘਰ ਦਾ ਐਡਰੈਸ ਹੋ ਜਾਂਦਾ, ਤੁਹਾਡਾ ਡਾਕਟਰੀ ਕਾਰਡ ਬਣ ਜਾਂਦਾ, ਤੁਹਾਡੇ ਕੋਲ ਪਰਮੈਸੋ ਦੀ ਸੰਜੋਰਨ ਹੁੰਦੀ ਆ, ਹੈ ਨਾ। ਚਾਰ ਪੰਜ ਪੇਪਰ ਜਦੋਂ ਤੁਹਾਡੇ ਕੋਲੇ ਹੁੰਦੇ ਆ, ਤੁਸੀਂ ਉਦੋਂ ਪਾਸਪੋਰਟ ਅਪਲਾਈ ਕਰ ਸਕਦੇ ਹੋ। ਸੌਰੀ, ਪਾਸਪੋਰਟ ਅਪਲਾਈ ਕਰਨ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਉਦੋਂ ਤੋਂ। ਵੈਸੇ ਦਸ ਸਾਲ ਬਾਅਦ ਮੈਂ ਸੁਣਿਆ ਵੀ ਜਾ ਕੇ ਹੁੰਦਾ। ਜਿੰਨੇ ਵੀ ਮੈਂ ਚੀਜ਼ਾਂ ਇਹ ਬਣਾਈਆਂ ਨੇ ਜਾਂ ਵੀਡੀਓ ਦੇ ਵਿੱਚ ਆਪਾਂ ਦੱਸੀਆਂ ਨੇ, ਉਹ ਸਾਰੀਆਂ ਚੀਜ਼ਾਂ ਪੁਰਾਣੇ ਬੰਦਿਆਂ ਤੋਂ ਸੁਣ ਕੇ ਆਪਾਂ ਨੇ ਬਣਾਈਆਂ ਨੇ, ਜਿਹੜੇ ਬੰਦੇ ਸਮਝਦਾਰ ਨੇ, ਜਿਹੜੇ ਬੰਦੇ ਇਮਾਨਦਾਰੀ ਨਾਲ ਕੰਮ ਕਰਕੇ ਕਦੇ ਵੀ ਉਹਨਾਂ ਨੇ ਕਦੇ ਲੋਕਾਂ ਦੇ ਨਾਲ ਧੋਖਾ ਨਹੀਂ ਕੀਤਾ, ਸਿੱਖਿਆ ਦਿੱਤੀ ਹੈ ਵੀ ਯਾਰ ਤੁਸੀਂ ਇੱਦਾਂ ਕਰੋ, ਅਸੀਂ ਤਾਂ ਭਟਕ ਗਏ ਸੀਗੇ ਇੱਦਾਂ ਉੱਦਾਂ। ਕਈ ਵਾਰੀ ਨਵੇਂ ਮੁੰਡਿਆਂ ਨੂੰ ਨਹੀਂ ਪਤਾ ਹੁੰਦੀਆਂ ਗੱਲਾਂ। ਇਹ ਜਿਹੜੀਆਂ ਮੈਂ ਵੀਡੀਓ ਬਣਾਉਂਦਾ, ਮੈਂ ਹਰ ਵੀਡੀਓ ਦੇ ਵਿੱਚ ਇੱਕ ਗੱਲ ਕਹਿਣਾ ਹੁੰਦਾ, ਜਿਹੜੇ ਨਵੇਂ ਮੁੰਡੇ ਮੇਰੇ ਵਰਗੇ ਹੈਗੇ ਨੇ ਉਹਨਾਂ ਵਾਸਤੇ ਇਹ ਛੋਟੀਆਂ ਛੋਟੀਆਂ ਗੱਲਾਂ ਵਾਸਤੇ ਮੈਂ ਚੈਨਲ ਬਣਾਉਣਾ। ਅਤੇ ਮੇਰਾ ਜਿਹੜਾ ਇੱਕ ਇੰਸਟਾਗ੍ਰਾਮ ਦਾ ਪੇਜ ਆ, ਮੈਂ ਵੈਸੇ ਜ਼ਿਆਦਾਤਰ ਉੱਥੇ ਬੋਲ ਕੇ ਕੁਛ ਵੀਡੀਓ ਆਪਾਂ ਪਾਉਂਦੇ ਹਾਂ, ਮੈਨੂੰ ਸ਼ੌਂਕ ਆ ਲਿਖਣ ਦਾ, ਹੈ ਨਾ। ਅਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਨੇ ਇਟਲੀ ਦੇ ਬਾਰੇ ਛੋਟੀ ਛੋਟੀ ਜਾਣਕਾਰੀਆਂ ਜਿਹੜੀਆਂ ਮਿਲਦੀਆਂ ਨੇ ਵੀ ਮੈਂ ਯੂਟਿਊਬ 'ਤੇ ਸ਼ੇਅਰ ਕਰਨੀਆਂ ਸ਼ੁਰੂ ਕੀਤੀਆਂ ਨੇ, ਅਤੇ ਜਿਹਦੇ ਵਿੱਚ ਆਪਣਾ ਜਿਹੜੇ ਲੋਕ ਨੇ ਇੱਕ ਹਜ਼ਾਰ ਦੇ ਕਰੀਬ ਜੁੜੇ ਨੇ, ਅਤੇ ਕੁਛ ਵੀਡੀਓ ਨੂੰ ਜਾਂ ਸੋਲਾਂ ਹਜ਼ਾਰ ਅਤੇ ਦਸ ਹਜ਼ਾਰ ਅਤੇ ਪੰਜ ਹਜ਼ਾਰ ਅਤੇ ਸੱਤ ਅੱਠ ਸੌ ਵੀ ਜਿਹੜੇ ਵਿਊ ਆਏ ਹੋਏ ਨੇ। ਅਤੇ ਇਹਨਾਂ ਇਹਨਾਂ ਦੇ ਨਾਲ ਆਪਾਂ ਨੂੰ ਕੋਈ ਖਾਸ ਲਿੰਕ ਨਹੀਂ, ਪਰ ਫਿਰ ਵੀ ਜਿੰਨੀਆਂ ਕੁ ਆਪਾਂ ਨੂੰ ਗੱਲਾਂ ਪਤਾ ਲੱਗਦੀਆਂ ਆਪਾਂ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਗੱਲ ਚੱਲਦੀ ਸੀ ਬਈ ਇੱਥੇ ਜਿਹੜੇ ਲੋਕ ਨੇ ਕੰਮ ਦੇ ਮਾਮਲੇ ਨੂੰ ਲੈ ਕੇ, ਜਿੰਨਾ ਚਿਰ ਤੁਸੀਂ ਇੱਥੇ ਹੈਗੇ ਹੋ ਤੁਸੀਂ ਕੰਮ ਤਾਂ ਕਰੀ ਜਾਓਗੇ, ਕਿਤੇ ਨਾ ਕਿਤੇ ਤੁਹਾਨੂੰ ਐਸੀ ਜਗ੍ਹਾ 'ਤੇ ਕੰਮ ਮਿਲ ਜਾਣਾ, ਤੁਸੀਂ ਦਸ ਸਾਲ ਵੀ ਰਹਿ ਪਾਓ ਨਾ, ਦਸ ਸਾਲ ਤੱਕ ਵੀ ਤੁਹਾਨੂੰ ਕੰਮ ਮਿਲੀ ਜਾਣਾ। ਇੱਥੇ ਐਸੇ ਲੋਕ ਵੀ ਦੇਖੇ ਨੇ ਪੰਜ ਪੰਜ ਸਾਲ ਲਾ ਕੇ ਇੰਡੀਆ ਚਲੇ ਗਏ, ਕਦੇ ਵੀ ਉਹ ਵਾਪਸ ਨਹੀਂ ਆਏ, ਕਿਉਂਕਿ ਉਹਨਾਂ ਕੋਲ ਕੋਈ ਡਾਕੂਮੈਂਟ ਨਹੀਂ ਬਣਿਆ।
ਹਾਂ, ਜਿਹੜੀ ਮੈਂ ਗੱਲ ਪਾਸਪੋਰਟ ਦੀ ਕੀਤੀ ਸੀ, ਜਿੰਨਾ ਚਿਰ ਆਪਾਂ ਲਿਖਤੀ ਰੂਪ ਦੇ ਵਿੱਚ ਇਟਲੀ 'ਚ ਐਂਟਰ ਨਹੀਂ ਹੁੰਦੇ, ਜਿੰਨਾ ਚਿਰ ਇੱਥੇ ਦਾ ਘਰ ਦਾ ਐਡਰੈਸ ਕਾਰਤਾ ਦੈਂਤੀ ਹੋ ਗਿਆ, ਜਿੰਨਾ ਚਿਰ ਤੁਹਾਡਾ ਕੋਈ ਡਾਕਟਰੀ ਕਾਰਡ, ਬੈਂਕ ਦਾ ਖਾਤਾ ਜਿਹੜਾ ਰੀਅਲ ਓਰੀਜਨਲ ਹੁੰਦਾ ਉਹ ਨਹੀਂ ਬਣਦਾ, ਓਨਾ ਚਿਰ ਤੁਸੀਂ ਸਰਕਾਰ ਦੀ ਨਿਗਾਹ ਦੇ ਵਿੱਚ ਨਹੀਂ ਹੈਗੇ। ਜਿੰਨੀਆਂ ਚੀਜ਼ਾਂ ਇਹ ਤੁਹਾਡੀਆਂ ਬਣ ਗਈਆਂ, ਤੁਸੀਂ ਸਰਕਾਰ ਦੀ ਨਿਗਾਹ ਦੇ ਵਿੱਚ ਆ ਜਾਂਦੇ ਹੋ। ਫਿਰ ਤੁਹਾਡਾ, ਮੈਂ ਪਹਿਲਾਂ ਗਲਤ ਕਹਿ ਤਾ ਸੀ, ਫਿਰ ਤੁਹਾਡਾ ਪਾਸ ਜਿਹੜਾ ਰੈੱਡ ਪਾਸਪੋਰਟ ਆ ਉਹਦਾ ਪ੍ਰੋਸੈਸ ਸ਼ੁਰੂ ਹੋ ਜਾਂਦਾ। ਉਹ ਬਣਨਾ ਕਦੋਂ ਆ, ਕਿੰਨੇ ਸਾਲ ਲੱਗ ਜਾਂਦੇ ਉਹ ਚੀਜ਼ਾਂ ਨੂੰ, ਹਨਾ। ਤੇ ਇਹ ਤਾਂ ਚਲੋ ਬਹੁਤ ਵੱਡੀਆਂ ਗੱਲਾਂ ਨੇ, ਹਨਾ, ਆਪਾਂ ਨੂੰ ਨਹੀਂ ਹਜੇ ਇਹ ਚੀਜ਼ਾਂ ਦੇ ਬਾਰੇ ਜ਼ਿਆਦਾ ਨੌਲੇਜ ਹੈਗੀ, ਪਰ ਤੁਸੀਂ ਰਜਿਸਟਰਡ ਉਦੋਂ ਹੁੰਦੇ ਹੋ ਜਦੋਂ ਤੁਹਾਡੇ ਕੋਲੇ ਇੱਥੇ ਪੱਕੇ ਪੇਪਰ ਹੁੰਦੇ ਆ। ਕੁਝ ਲੋਕ ਸਾਲ ਵਾਲੇ ਪੇਪਰਾਂ ਤੇ ਆਉਂਦੇ ਆ, ਉਹਨਾਂ ਦੀ ਕਿਸਮਤ ਹੁੰਦੀ ਆ, ਮਾਲਕ ਉਹਨਾਂ ਦੇ ਨਾਲ ਹੁੰਦੇ ਨੇ। ਇੱਕ ਮੈਂ ਛੋਟੀ ਜਿਹੀ ਗੱਲ ਇਸ ਵੀਡੀਓ ਦੇ ਵਿੱਚ ਹੋਰ ਦੱਸ ਦਿੰਦਾ, ਕੰਮ ਦੀਆਂ ਗੱਲਾਂ ਨੇ ਤਿੰਨ ਚਾਰ। ਜਿਨ੍ਹਾਂ ਕੋਲ ਇੱਕ ਸਾਲ ਦੇ ਪੇਪਰ ਆ ਉਹਨਾਂ ਦੀ ਕਿਸਮਤ ਹੁੰਦੀ ਆ, ਬਾਈ ਚਾਂਸ ਉਹਨਾਂ ਦੇ ਕੋਲੇ ਕੰਮ ਨਹੀਂ ਜਾਂ ਮਾਲਕ ਕਹਿੰਦਾ ਵੀ ਮੈਂ ਤੈਨੂੰ ਕੰਮ ਕਿਤੇ ਹੋਰ ਲਵਾ ਦਿੰਦਾ ਜਾਂ ਮੈਂ ਤੁਹਾਨੂੰ ਕੰਮ ਨਹੀਂ ਰੱਖ ਸਕਦਾ ਆਪਣੇ ਕੋਲੇ, ਮਾਲਕ ਤੁਹਾਡੇ ਨਾਲ ਖੜਾ, ਤੁਸੀਂ ਕੋਸ਼ਿਸ਼ ਕਰੋ ਉਸ ਮਾਲਕ ਨੂੰ ਆਪਣੇ ਵਕੀਲ ਦੇ ਕੋਲੇ ਲੈ ਕੇ ਜਾਣ ਦੀ। ਕੋਈ ਪੰਜਾਬੀ ਬੰਦਾ ਜਿਹਨੂੰ ਤੁਸੀਂ ਜਾਣਦੇ ਹੋਵੋ, ਜਾਣ ਪਛਾਣ ਕੱਢਣ ਦੀ ਕੋਸ਼ਿਸ਼ ਕਰੋ, ਇਮਾਨਦਾਰ ਹੋਵੇ ਤੇ ਜਿਹੜੇ ਤੁਹਾਡੇ ਪੇਪਰ ਨੇ ਉਹ ਸਹੀ ਕਰਾ ਸਕੇ ਤੇ ਤੁਸੀਂ ਆਪਣਾ ਕੰਮ ਲੱਗ ਸਕੋ। ਕੁਝ ਲੋਕ ਲੋਕਾਂ ਦੇ ਮਗਰ ਲੱਗ ਕੇ, ਲਾਰੇ ਲੱਪਿਆਂ 'ਚ ਲੱਗ ਕੇ ਸਾਲ ਆਪਦਾ ਇੱਦਾਂ ਹੀ ਖਰਾਬ ਕਰ ਲੈਂਦੇ ਆ ਤੇ ਬਾਅਦ ਵਿੱਚ ਭਟਕਦੇ ਫਿਰਦੇ ਆ। ਚਲੋ ਮੈਂ ਤਾਂ ਹੋਰ ਹਿਸਾਬ ਦੇ ਪੇਪਰਾਂ ਤੇ ਆਇਆ ਸੀਗਾ, ਮੇਰੇ ਕੋਲ ਤਾਂ ਹਜੇ ਕੋਈ ਖਾਸ ਚੀਜ਼ ਹੈ ਨਹੀਂ ਇੱਦਾਂ ਦੀ, ਪਰ ਇਹ ਆ ਵੀ ਮੈਂ ਇਟਲੀ 'ਚ ਲੀਗਲ ਤੌਰ ਤੇ ਕੰਮ ਕਰ ਸਕਦਾ, ਆ ਜਾ ਸਕਦਾ ਕਿਤੇ ਵੀ। ਤੇ ਬਾਕੀ ਜਿਹੜੀਆਂ ਗੱਲਾਂ ਨੇ ਨਿੱਕੀਆਂ ਨਿੱਕੀਆਂ ਨੇ, ਇਹਨਾਂ ਨੂੰ ਤੁਸੀਂ ਜ਼ਰੂਰ ਹਰ ਇੱਕ ਬੰਦੇ ਨੂੰ ਪੁੱਛੋ ਜਿਹੜੇ ਪੁਰਾਣੇ ਨੇ। ਇੱਕ ਬੰਦੇ ਤੇ ਡਿਪੈਂਡ ਕਦੇ ਵੀ ਨਾ ਰਹੋ। ਆਪਣੀ ਪੇਪਰਾਂ ਦੀ ਹਰ ਇੱਕ ਗੱਲ ਦੂਜੇ ਬੰਦੇ ਨਾਲ ਸ਼ੇਅਰ ਕਰਨੀ ਸ਼ੁਰੂ ਕਰੋ। ਹਰ ਇੱਕ ਬੰਦੇ ਨੂੰ ਪੁੱਛੋ, ਬਾਈ ਤੂੰ ਕਿਵੇਂ ਆਇਆ ਸੀ, ਤੇਰੇ ਕੋਲੇ ਕਿਹੜਾ ਵਕੀਲ ਆ, ਜਾਂ ਤੂੰ ਕਿੱਥੋਂ ਆਇਆ, ਕਿਵੇਂ ਕੰਮ ਲੱਗਿਆ, ਇਹ ਚੀਜ਼ਾਂ ਨੂੰ ਦੱਸੋ। ਜਿਹੜੇ ਬੰਦੇ ਚੁੱਪ ਰਹਿਣਾ ਸ਼ੁਰੂ ਕਰ ਦਿੰਦਾ ਵੀ ਅਸੀਂ ਕਿਸੇ ਨੂੰ ਨਹੀਂ ਦੱਸਣਾ, ਜਿਹੜੇ ਬੰਦੇ ਤੁਹਾਨੂੰ ਕਹਿੰਦੇ ਵੀ ਪੇਪਰਾਂ ਦੀ ਕਿਸੇ ਬੰਦੇ ਕੋਲੇ ਗੱਲ ਨਹੀਂ ਕਰਨੀ, ਤੂੰ ਤੁਸੀਂ ਗੱਲ ਕਰੋ, ਹਰ ਇੱਕ ਬੰਦੇ ਨੌਲੇਜ ਲਵੋ। ਕੋਈ ਵੀ ਇਨਸਾਨ ਤੁਹਾਡੇ ਮਾੜੇ ਮੋਟੇ ਜਿਹੜੇ ਪੇਪਰ ਆ, ਤੁਹਾਡੀ ਕੋਈ ਨੌਲੇਜ ਆ, ਖੋਹ ਨਹੀਂ ਲੈਂਦਾ, ਤੁਹਾਨੂੰ ਕੋਈ ਨਵੀਂ ਸਿੱਖਿਆ ਮਿਲਦੀ ਆ। ਕਈ ਬੰਦੇ ਭਟਕਦੇ ਹੋਏ ਵੀ ਤੁਹਾਨੂੰ ਵਧੀਆ ਸਿੱਖਿਆ ਦੇ ਜਾਂਦੇ ਆ, ਜਿਹੜੇ ਬੰਦੇ ਆਪ ਅੱਜ ਠੀਕ ਹੋਏ ਬੈਠੇ ਨੇ। ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਨਵਿਆਂ ਬੰਦਿਆਂ ਲਈ ਆ, ਪੁਰਾਣਿਆਂ ਨੂੰ ਤਾਂ ਚਲੋ ਆਪਾਂ ਉਹਨਾਂ ਸਾਹਮਣੇ ਬੋਲ ਹੀ ਨਹੀਂ ਸਕਦੇ ਕਿਉਂਕਿ ਉਹਨਾਂ ਨੂੰ ਕਾਫੀ ਬੋਲੀ ਆਉਂਦੀ ਹੈ ਤੇ ਕਾਫੀ ਨੌਲੇਜ ਆ ਇੱਥੇ ਦੇ ਬਾਰੇ। ਹਾਂ, ਜਿਹੜੇ ਲੋਕਾਂ ਨੂੰ ਹਰ ਇੱਕ ਚੀਜ਼ ਪਤਾ, ਤੁਸੀਂ ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰੋ। ਤੇ ਜਿਹੜੀ ਯਾਰੀ ਦੋਸਤੀ ਆ, ਤੁਸੀਂ ਉਹ ਖਾਣ ਪੀਣ ਵਾਲੇ ਬੰਦਿਆਂ ਨੂੰ ਵਧੀਆ ਬੰਦਿਆਂ ਦੇ ਨਾਲ ਯਾਰੀ ਪਾਉਣੀ ਸ਼ੁਰੂ ਕਰੋ। ਆਪਣੀ ਜਿਹੜੀ ਇਮਾਨਦਾਰੀ ਆ, ਇਮਾਨਦਾਰੀ ਆਪਣੀ ਸਾਫ਼ ਰੱਖੋ, ਹਰ ਇੱਕ ਬੰਦੇ ਦੇ ਨਾਲ ਖੜ੍ਹਨਾ ਸਿੱਖੋ। ਕਦੇ ਵੀ ਤੁਸੀਂ ਕਿਤੇ ਵੀ ਜਾਣਾ ਤਾਂ ਤੁਸੀਂ ਆਪਣੀ ਇਮਾਨਦਾਰੀ ਦੇ ਨਾਲ ਉੱਥੇ ਵਰਤੋ। ਅਗ ਇਨਸਾਨ ਤੁਹਾਨੂੰ ਚੇਤੇ ਕਰੇ, ਇਨਸਾਨ ਤੁਹਾਨੂੰ ਯਾਦ ਕਰੇ, ਬੰਦਾ ਬਾਅਦ 'ਚ ਤੁਹਾਨੂੰ ਕੰਮ ਵੀ ਲਵਾ ਸਕਦਾ, ਕਿਉਂਕਿ ਆਪਾਂ ਜਦੋਂ ਚਲਾਕੀਆਂ ਜਿਹੀਆਂ ਕਰਦੇ ਹਾਂ ਫਿਰ ਆਪਾਂ ਇਕੱਲੇ ਰਹਿ ਜਾਂਦੇ ਹੁੰਦੇ ਹਾਂ। ਇਸ ਕਰਕੇ ਆਪਣਾ ਸੁਭਾਅ ਜਿਹੜਾ ਚੇਂਜ ਕਰਕੇ, ਬਦਲ ਕੇ ਆਪਾਂ ਲੋਕਾਂ ਦੇ ਨਾਲ ਵਿਚਰੀਏ। ਤੇ ਜਿਹੜੀ ਗੱਲ ਸੀਗੀ ਪੇਪਰਾਂ ਦੀ, ਮੈਂ ਬਹੁਤ ਗੱਲਾਂ ਜਿਹੜੀਆਂ ਇੱਦਾਂ ਦੀਆਂ ਸੁਣਦਾ, ਲੋਕ ਜੇ ਵੀਹ ਯੂਰੋ ਦਾ ਕੰਮ ਆ ਨਾ, ਲੋਕ ਤਿੰਨ ਤਿੰਨ ਸੌ ਯੂਰੋ ਲੈ ਲੈਂਦੇ ਆ। ਮੈਂ ਹੈਰਾਨ ਹੁੰਦਾ ਯਾਰ ਲੋਕਾਂ ਤੋਂ ਸੁਣ ਕੇ, ਯਾਰ ਵੀਹ ਯੂਰੋ ਦਾ ਕੰਮ ਤਿੰਨ ਸੌ ਯੂਰੋ ਲੈ ਲੈਂਦੇ ਆ।
ਇੱਥੇ ਵਿਚਾਰੇ ਚਾਲੀ ਰੁਪਈਏ ਪੰਤਾਲੀ ਰੁਪਈਏ ਦਿਹਾੜੀ ਲੋਕਾਂ ਦੀ ਖੇਤਾਂ ਵਿੱਚ ਕੰਮ ਕਰਦੇ। ਹੁਣ ਪੂਰੀ ਬਰਫ਼ ਪਈ ਹੋਈ ਆ, ਆ ਗੱਡੀ 'ਚ ਪੂਰੀ ਬਰਫ਼ ਆ, ਹੈਂ ਬਾਹਰ ਸੋਰੀ, ਤੇ ਸਨੋ ਪਈ ਆ। ਲੋਕ ਆਹ ਮਸਲਿਆਂ ਵਿੱਚ ਵੀ ਜਾ ਕੇ ਕੰਮ ਕਰਦੇ ਆ, ਇੰਨਾ ਔਖਾ, ਚਾਲੀ ਪੰਤਾਲੀ ਰੁਪਈਏ ਲੈਂਦੇ ਨੇ, ਇੰਨੀ ਮਿਹਨਤ ਕਰਦੇ, ਦਸ ਦਸ ਘੰਟੇ ਕੰਮ ਕਰਦੇ ਆ। ਲੋਕ ਪੈਸੇ ਲੈਣ ਵਾਲੇ ਜਮਾਂ ਨਹੀਂ ਸੋਚਦੇ ਤੁਹਾਡਾ ਪੈਸਾ ਨਿਕਲਣਾ ਕਿੱਥੇ ਆ। ਇਹ ਕੁਲਾ ਨਾਸ ਕਰ ਦਿੰਦਾ, ਇਹ ਬਲੱਡ ਲਾਈਨ ਬਣ ਜਾਂਦਾ, ਸਾਡੇ ਖੂਨ 'ਚ ਚਲੇ ਜਾਂਦਾ ਪੈਸਾ। ਜਦੋਂ ਅਸੀਂ ਕਿਸੇ ਦਾ ਰੁਪਈਆ ਵੀ ਖਾ ਲੈਂਦੇ ਨਾ, ਸਾਡੇ ਖੂਨ 'ਚ ਜਾਂਦਾ। ਅਸੀਂ ਕਹਿ ਦਿੰਦੇ ਨਾ, ਇਹ ਜਿਹੜਾ ਪੈਸਾ ਤੁਹਾਡੇ ਇਲਾਜ 'ਤੇ ਕੰਮ ਜ਼ਰੂਰ ਆਉਂਦਾ, ਪਰ ਗਾਹਾਂ ਤੁਹਾਡਾ ਜਿਹੜਾ ਸਰਕਲ ਚੱਲਦਾ ਉਹਦੇ ਵਿੱਚ ਚਲੇ ਜਾਂਦਾ ਪੈਸਾ। ਤਾਂ ਹੀ ਕਹਿੰਦੇ ਨੇ ਵੀ ਇਹ ਖੂਨ ਦੇ ਵਿੱਚ ਹੁੰਦੀ ਹੈ ਚੀਜ਼। ਕੋਈ ਬੰਦਾ ਖਾਨਦਾਨੀ ਖੂਨ ਤੋਂ ਹੀ ਵਧੀਆ ਹੁੰਦਾ, ਕੋਈ ਬੰਦਾ ਖਾਨਦਾਨੀ ਹੀ ਚੋਰ ਹੁੰਦਾ, ਹੈ ਨਾ। ਉਹਨਾਂ ਦੇ ਗਾਹਾਂ ਦਾਦੇ ਪੜਦਾਦੇ ਪਹਿਲਾਂ ਚੋਰ ਹੁੰਦੇ ਨੇ, ਚੋਰੀ ਚਕਾਰੀ ਕਰਦੇ, ਤੇ ਉਹਨਾਂ ਦੇ ਬੱਚੇ ਫੇਰ ਗਾਹਾਂ। ਇੱਦਾਂ ਹੀ ਜਿਹੜੀ ਬਲੱਡ ਲਾਈਨ ਆ, ਸਾਡਾ ਜਿਹੜਾ ਪੈਸਾ ਅਸੀਂ ਕਿਸੇ ਦਾ ਵਰਤਦੇ ਹਾਂ ਤਾਂ ਸਾਡੀ ਬਲੱਡ ਲਾਈਨ ਦੇ ਵਿੱਚ ਉਹ ਵੱਸ ਜਾਂਦਾ, ਸਾਡੇ ਪੋਤੇ ਪੜਪੋਤੇ ਤੱਕ ਉਹ ਪੈਸਾ ਜਾਂਦਾ, ਉਹਦੇ ਵਿੱਚ ਬਿਮਾਰੀਆਂ ਠਮਾਰੀਆਂ ਸਾਰਾ ਕੁਛ ਹੀ ਆ ਜਾਂਦਾ। ਇਸ ਕਰਕੇ ਕਦੇ ਵੀ ਸਕੂਨ ਦੀ ਜਿਹੜੀ ਜ਼ਿੰਦਗੀ ਆ ਉਹ ਇਮਾਨਦਾਰੀ ਦੀ ਕਮਾਈ ਵਿੱਚ ਹੀ ਆ, ਚਾਹੇ ਆਪਾਂ ਘੱਟ ਖਾ ਲਈਏ ਪਰ ਸਕੂਨ ਦੇ ਵਿੱਚ ਖਾ ਲਈਏ। ਇਸ ਕਰਕੇ ਬਹੁਤ ਬੰਦੇ ਹੈਗੇ ਨੇ ਜਿਹੜੇ ਦਸ ਬਾਰਾਂ ਲੱਖ ਰੁਪਈਆ ਬਿਨਾਂ ਗੱਲਾਂ ਦਾ ਲੈਂਦੇ ਆ, ਵੀ ਤੁਸੀਂ ਬੰਦੇ ਨੂੰ ਕਹਿ ਕੇ ਲੈ ਲਓ ਹਜ਼ਾਰ ਦੋ ਹਜ਼ਾਰ ਰੁਪਈਆ, ਚੱਲ ਕੋਈ ਨਹੀਂ ਕਹਿ ਕੇ ਲੈ ਸਕਦੇ ਹੋ, ਉਹ ਬੰਦਾ ਵੀ ਤੁਹਾਨੂੰ ਦੁਆ ਦਿੰਦਾ ਗਾਹਾਂ, ਬਦਦੁਆ ਵੀ ਨਹੀਂ ਦਊਗਾ। ਜਦੋਂ ਉਸ ਬੰਦੇ ਨੂੰ ਨੌਲੇਜ ਆਉਂਦੀ ਵੀ ਯਾਰ ਮੇਰੇ ਤੋਂ ਸਾਲਾ ਦਸ ਬਾਰਾਂ ਲੱਖ ਰੁਪਈਆ ਲੈ ਲਿਆ, ਉਹ ਬੰਦਾ ਗਾਲਾਂ ਕੱਢਦਾ ਨਾਲੇ ਬਦਦੁਆਵਾਂ ਦਿੰਦਾ। ਅਤੇ ਜਿਹੜੇ ਬੰਦੇ ਨੂੰ ਦਸ ਬਾਰਾਂ ਸਾਲ ਬਾਅਦ ਜਾਂ ਪੰਜ ਸਾਲ ਬਾਅਦ ਜਾਂ ਸਾਲ ਬਾਅਦ ਜਾ ਕੇ ਪਤਾ ਲੱਗੂਗਾ ਕਿ ਯਾਰ ਹਾਂ ਉਹ ਬੰਦੇ ਨੇ ਮੈਨੂੰ ਬੁਲਾਇਆ ਸੀ, ਉਹ ਬੰਦੇ ਨੇ ਹਜ਼ਾਰ ਯੂਰੋ ਵੱਧ ਲਿਆ, ਬੰਦਾ ਫਿਰ ਵੀ ਦੁਆ ਹੀ ਦਊਗਾ। ਬੰਦਾ ਕਦੇ ਵੀ ਗਲਤ ਨਹੀਂ ਬੋਲੂਗਾ ਵੀ ਹਾਂ ਚੱਲ ਕੋਈ ਗੱਲ ਨਹੀਂ ਯਾਰ ਹਜ਼ਾਰ ਲੈ ਲਿਆ ਵਿਚਾਰੇ ਨੇ, ਆਪਣਾ ਵੀ ਉਹ ਕਰਨਾ ਹੁੰਦਾ। ਬੰਦਾ ਤੁਸੀਂ ਕਹਿ ਕੇ ਲੈ ਲਓ ਵੀ ਮੇਰੀਆਂ ਪੰਜ ਦਿਹਾੜੀਆਂ ਟੁੱਟੀਆਂ, ਸੱਠ ਰੁਪਏ ਦੇ ਹਿਸਾਬ ਨਾਲ ਮੈਨੂੰ ਪੈਸੇ ਚਾਹੀਦੇ ਆ, ਮੈਂ ਦਸ ਦਿਨ ਗਿਆ ਜਾਂ ਮੇਰਾ ਤੇਲ ਲੱਗ ਗਿਆ, ਪੈਟਰੋਲ ਲੱਗ ਗਿਆ, ਇੱਦਾਂ ਦੀਆਂ ਗੱਲਾਂ ਹੁੰਦੀਆਂ। ਹਾਂ ਬਹੁਤ ਕਈ ਵਾਰੀ ਕਮੈਂਟ ਮੈਨੂੰ ਇੱਦਾਂ ਦੇ ਆ ਜਾਂਦੇ ਵੀ ਤੁਹਾਡੇ ਵਰਗੇ ਬੰਦੇ ਇੱਥੇ ਪਹਿਲਾਂ ਰੱਖ ਲੈਂਦੇ ਆ, ਸਾਂਭ ਲੈਂਦੇ ਆ, ਮੁੜ ਕੇ ਐਂ ਕੁੱਤੇ ਵਾਂਗੂ ਭੌਂਕਣ ਲੱਗ ਜਾਂਦੇ ਆ। ਇੱਦਾਂ ਦੀਆਂ ਕੁਛ ਆਪਾਂ ਨੂੰ ਕਈ ਵਾਰੀ ਕਮੈਂਟ ਆ ਜਾਂਦੇ ਆ ਨਾ, ਅਤੇ ਬਾਅਦ 'ਚ ਡਿਲੀਟ ਵੀ ਹੋ ਜਾਂਦੇ ਆ। ਅਤੇ ਆਪਾਂ ਚਲੋ ਨੋਰਮਲ ਗੱਲ ਗੱਲਾਂ ਨੇ ਜਿਹੜੀਆਂ ਹਰ ਇੱਕ ਇਨਸਾਨ ਦੇ ਨਾਲ ਬੀਤਦੀਆਂ, ਆਪਾਂ ਕਦੇ ਵੀ ਕਿਸੇ ਨੂੰ ਗਲਤ ਨਹੀਂ ਬੋਲਦੇ, ਕਿਉਂਕਿ ਹਰ ਇੱਕ ਬੰਦੇ ਨੇ ਆਪੋ ਆਪਣੀ ਕਮਾਈ ਕਰਨੀ ਆ। ਪਰ ਤੁਸੀਂ ਸਾਲ ਦੋ ਸਾਲ ਤੱਕ ਪੈਸਾ ਲਾਉਣਾ ਹੁੰਦਾ ਅਤੇ ਉਹ ਬੰਦੇ ਨੇ ਆਪਣੇ ਪੈਸੇ ਕਮਾ ਕੇ ਜਗ੍ਹਾ ਵੀ ਲੈ ਲੈਣੀ ਹੁੰਦੀ ਆ। ਇਸ ਕਰਕੇ ਆਪਣੀ ਜਗ੍ਹਾ ਕਦੋਂ ਬਣਨੀ, ਕਦੋਂ ਘਰ ਬਣਨਾ ਕੋਈ ਪਤਾ ਨਹੀਂ। ਨਿੱਕੀਆਂ ਨਿੱਕੀਆਂ ਗੱਲਾਂ ਸ਼ੇਅਰ ਕਰਨੀਆਂ ਸਿੱਖੋ ਅਤੇ ਇਮਾਨਦਾਰੀ ਨਾਲ ਵਰਤਣਾ ਸਿੱਖੋ, ਅਤੇ ਤੁਸੀਂ ਹਰ ਦਿਨ ਅਤੇ ਹਰ ਰੋਜ਼ ਮਹਾਰਾਜ ਦਾ ਨਾਮ ਜਪੋ। ਜੇ ਤੁਸੀਂ ਸਤਿਨਾਮ ਵਾਹਿਗੁਰੂ ਵੀ ਕਰਦੇ ਹੋ ਸਵੇਰੇ ਸ਼ਾਮ ਦਾ ਸ਼ੁਕਰ ਅਦਾ ਸ਼ੁਕਰ ਅਦਾ ਕਰਦੇ ਹੋ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹੜਾ ਸਕੂਨ ਆ ਆਉਣਾ ਸ਼ੁਰੂ ਹੋ ਜਾਊਗਾ। ਅਤੇ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਇਟਲੀ ਬਾਰੇ ਆਪਾਂ ਨੂੰ ਥੋੜ੍ਹੀਆਂ ਥੋੜ੍ਹੀਆਂ ਪਤਾ ਲੱਗਦੀਆਂ, ਆਪਾਂ ਪਾਉਂਦੇ ਹਾਂ। ਅਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਅਗਲੀ ਵੀਡੀਓ ਦਾ ਤੁਸੀਂ ਇੰਤਜ਼ਾਰ ਕਰਿਓ। ਮੈਂ ਵੈਸੇ ਬਹੁਤ ਘੱਟ ਕਹਿੰਦਾ, ਪਰ ਹੁਣ ਮੈਂ ਜਿੱਦਾਂ ਜਿੱਦਾਂ ਚੀਜ਼ ਨੂੰ ਪੜ੍ਹਾਈ ਕਰਦਾ, ਮੈਂ ਪੜ੍ਹਦਾ ਚੀਜ਼ ਦੇ ਬਾਰੇ, ਆਪਾਂ ਕਹਿਣਾ ਸ਼ੁਰੂ ਕਰ ਦਿੰਦੇ ਹਾਂ। ਅਤੇ ਇਹਨਾਂ ਚੀਜ਼ਾਂ ਨੂੰ ਤੁਸੀਂ ਸਮਝਣਾ ਸ਼ੁਰੂ ਕਰੋ। ਜਿਹੜੇ ਤੁਹਾਡੇ ਪੁਰਾਣੇ ਬੰਦੇ ਨੇ ਤੁਸੀਂ ਉਹਨਾਂ ਤੋਂ ਪੁੱਛਣਾ ਸ਼ੁਰੂ ਕਰੋ ਵੀ ਤੁਸੀਂ ਕਿੱਥੇ ਕੰਮ ਲੱਗ ਸਕਦੇ ਹੋ, ਕਿਹੜੇ ਕੰਮ ਦੇ ਕਿੰਨੇ ਪੈਸੇ ਆ, ਪੇਪਰ ਕਿੱਥੇ ਬਣਦੇ ਆ, ਕਿਵੇਂ ਬਣਦੇ ਆ, ਕੀ ਕਹਿਣਾ ਚਾਹੀਦਾ, ਕੀ ਲਿਖਣਾ, ਕੀ ਪੜ੍ਹਨਾ ਚਾਹੀਦਾ, ਕਿੱਥੇ ਆਉਣਾ ਜਾਣਾ ਚਾਹੀਦਾ। ਹਰ ਇੱਕ ਚੀਜ਼ ਇੱਥੇ ਚਾਹੀਦੀ ਆ, ਹਰ ਇੱਕ ਚੀਜ਼ ਇੱਥੇ ਫਰੀ ਦੀ ਨਹੀਂ, ਪੈਸੇ ਦੀ ਆ। ਇਸ ਕਰਕੇ ਤੁਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਸ਼ੁਰੂ ਕਰੋ। ਅਤੇ ਮੈਂ ਵੀ ਤੁਹਾਡੇ ਨਾਲ ਹੀ, ਮੈਂ ਵੀ ਆਪ ਵੀ ਨਵਾਂ ਹੀ ਹਾਂ, ਮੈਨੂੰ ਵੀ ਕੋਈ ਜ਼ਿਆਦਾ ਸਾਲ ਨਹੀਂ ਹੋਏ, ਪਰ ਮੈਨੂੰ ਇਹ ਮਹਿਸੂਸ ਹੁੰਦਾ ਹੈ ਨਾ ਵੀ ਯਾਰ ਕਿੰਨੇ ਬੰਦੇ ਵਿਚਾਰੇ ਚੁੱਪ ਕਰਕੇ ਇੱਦਾਂ ਹੀ ਦਿਨ ਕੱਟੀ ਜਾਂਦੇ ਆ ਅਤੇ ਕੋਈ ਬੰਦਾ ਕਿਸੇ ਦੇ ਸਾਹਮਣੇ ਨਹੀਂ ਬੋਲਦਾ। ਜੀ ਜੀ ਕਰਨਾ ਬੰਦ ਕਰੋ, ਨੌਲੇਜ ਲੈਣੀ ਸ਼ੁਰੂ ਕਰੋ, ਯੂਟਿਊਬ 'ਤੇ ਸਾਰਾ ਕੁਛ ਪਿਆ। ਧੰਨਵਾਦ।